ਹੋਰ ਸਭ ਠੀਕ ਠਾਕ ਹੈ ਜੀ? ਤੁਸੀਂ ਚੜ੍ਹਦੀ ਕਲਾ ਵਿੱਚ ਹੈ ਜੀ ਤੁਸੀਂ? ਅੱਜ ਮੀਂਹ ਪੈ ਰਿਹਾ ਤਾ ਜੀ, ਆਪਾਂ ਅੱਜ ਬਣਾਉਣ ਲੱਗੇ ਜੀ ਆਪਾਂ ਗੋਭੀ ਦੇ ਪਰੌਂਠੇ। ਗੋਭੀ ਦੇ ਪਰੌਂਠੇ ਦੀ ਸਟਫਿੰਗ ਅੱਜ ਥੋੜ੍ਹੀ ਜਿਹੀ ਮੈਂ ਜ਼ਿਆਦਾ ਕਰ ਲਈ ਸੀਗੀ ਤੇ ਹੁਣ ਮੈਂ ਥੋੜ੍ਹਾ ਜਿਹਾ ਇੱਕ ਜ਼ਿਆਦਾ ਹੈਵੀ ਜਿੱਕਣਾ ਪਾਉਂਦੇ ਆਪਾਂ ਉੱਦਾਂ ਬਣਾਉਣ ਲੱਗੀ ਹਾਂ। ਦੋ ਰੋਟੀਆਂ ਦੇ ਵਿੱਚ ਬਣਾਉਂਗੇ ਜੀ ਆਪਾਂ ਅੱਜ ਇਹ। ਮੈਂ ਕਿਹਾ ਚਲੋ ਮੀਂਹ ਪੈ ਰਿਹਾ, ਬਣਾ ਲੈਂਦੇ ਹਾਂ। Nimrat ਵੀ ਆ ਗਈ ਜੀ ਉੱਠ ਕੇ ਆਪਣਾ। Nimrat, ਪਰੌਂਠਾ ਖਾਣਾ ਪੁੱਤ? ਢਾਬਾ ਸਟਾਈਲ ਪਰੌਂਠਾ ਬਣਾ ਦੇਣਾ ਜੀ ਆਪਣਾ, ਢਾਬਾ ਸਟਾਈਲ ਪਰੌਂਠਾ। ਜ਼ਿਆਦਾ ਸਟਫਿੰਗ ਕਰਕੇ ਬਣਾ ਰਹੇ ਹਾਂ ਜੀ ਆਪਾਂ। ਇੱਕ ਵੈਸੇ ਆਪਾਂ ਬਣਾਇਆ ਵੀ ਹੈ, ਦੇਖੋ ਪਰੌਂਠਾ। ਦੇਖਦੇ ਜੀ ਹੁਣ ਕਿੱਦਾਂ ਦੇ ਬਣਦੇ ਪਰੌਂਠੇ। Nimrat, Nimrat ਵੀ ਆ ਗਈ, ਦੇਖ ਲਓ। Nimrat ਆ ਜਾ, ਸਤਿ ਸ਼੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ। ਕਰੀ ਸਤਿ ਸ਼੍ਰੀ ਅਕਾਲ ਕਰਦੇ ਪੁੱਤ। ਕਿਆ ਹੋ ਗਿਆ? ਆਹ ਜੀ ਆਪਣਾ ਪਰਾਂਠਾ ਰੈਡੀ ਹੋ ਰਿਹਾ ਜੀ ਬਣ ਕੇ। ਹੈ ਰੇਹੜੀ ਨਾ ਲਾ ਲਈਏ ਪਰਾਂਠਿਆਂ ਦੀ ਗਰਮੀ ਸਰਦੀ ਚ, ਨਾਲੇ ਵਧੀਆ ਚੱਲੂਗੇ। ਕਿਆ ਹੋ ਗਿਆ Nimrat ਪੁੱਤ? ਹਾਂ, Nimrat ਦੇ ਪਾਪਾ ਜੀ ਘਰ ਆ।
ਕਿਆ ਹੋ ਗਿਆ? ਕਿਆ ਹੈ?
ਦੇਖਦੇ ਆ ਜੀ ਇਹਨਾਂ ਦਾ ਟੇਸਟ ਕਿਹੋ ਜਿਹਾ ਬਣਦਾ।
ਇਹ ਡਾਇਪਰ ਭਰਿਆ।
ਦੇਖੋ, ਮੀਂਹ ਜੀ ਕਾਫੀ ਪੈ ਲਿਆ, ਰਾਤ ਦਾ ਕਾਫੀ ਮੀਂਹ ਪੈ ਰਿਹਾ। ਆਪਾਂ ਨੇ ਗੋਭੀ ਕਰ ਲਈ ਸੀਗੀ ਤਿਆਰ। ਦੇਖਦੇ ਹਾਂ ਜੀ ਖਾ ਕੇ ਇਹਦਾ ਟੇਸਟ। Nimrat ਦੇ ਪਾਪਾ ਨੂੰ ਇਹ ਜੀ ਖੰਘ ਹੋਈ ਵੀ, ਇਹਨਾਂ ਨੂੰ ਆਪਾਂ ਇਦਾਂ ਹੀ ਦੇਵਾਂਗੇ ਬਣਾ ਕੇ। ਦੇਖੋ ਕਰੰਚੀ ਬਣੇ ਆ ਪੂਰੇ। ਚੱਲਦੇ ਹਾਂ ਜੀ Nimrat ਦੇ ਪਾਪਾ ਨੂੰ ਨਾਲ ਪੁੱਛਦੇ ਹਾਂ ਆਪਾਂ ਕਿੱਦਾਂ ਦੇ ਬਣੇ ਪਰੌਂਠੇ।
ਟੇਸਟੀ ਬਣੇ ਜੀ।
ਟੇਸਟੀ ਬਣੇ ਜੀ?
ਹਾਂ।
ਨੂਣ ਮਿਰਚ ਕਿਹੋ ਜਿਹਾ ਪਿਆ?
ਵਧੀਆ ਜੀ, ਵਧੀਆ।
ਅੱਛਾ ਜੀ। ਇਹ ਨੂਣ ਇਹ ਜੀ ਅੱਜ ਘੀ ਲਾਇਆ ਨਹੀਂ ਜੀ ਇਹਨਾਂ ਦੀ ਰੋਟੀ ਨੂੰ ਆਪਾਂ ਨੇ। ਇਹਨਾਂ ਨੂੰ ਹੋਈ ਵੀ ਹੈ ਜੀ ਖੰਘ, ਇਸ ਕਰਕੇ ਨਹੀਂ ਲਗਾਇਆ।
ਮੈਡਮ ਸਾਡੀ ਬੈਠੀ ਅੰਦਰ, ਦੇਖਦੇ ਆ ਠੰਡ ਕਰਕੇ ਹੀ ਕਾਰਟੂਨ ਲਾ ਕੇ ਬੈਠੀ ਹੋਈ ਆ। nimrat, ਸਤਿ ਸ਼੍ਰੀ ਅਕਾਲ ਕਰੀ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ, ਬਾਏ ਕਰ ਦੋ ਫਿਰ। ਇਹ ਨਹੀਂ ਜੀ ਮੰਨਦੀ ਅੱਜ, ਬਸ ਇਹ ਫੋਨ ਤੇ ਬੈਠੇ ਰਹਿੰਦੇ ਆ ਜੀ, ਵੈਸੇ ਨਹੀਂ ਬਹਿੰਦੇ ਇਹ ਘਰ। ਲੋ ਜੀ, nimrat ਦੇ ਪਾਪਾ ਨੂੰ ਤਾਂ ਜੀ ਲੱਗੇ ਪਰੌਂਠੇ ਵਧੀਆ। ਤੁਸੀਂ ਵੀ ਖਾ ਸਕਦੇ ਹੋ ਜੀ ਪਰੌਂਠੇ, ਜਿਹਨੇ ਵੀ ਖਾਣੇ ਜੀ ਕਮੈਂਟ ਕਰਕੇ ਦੱਸਿਓ ਜੀ। ਕਿੱਥੇ ਕਿੱਥੇ ਪੈ ਰਿਹਾ ਜੀ ਮੀਂਹ ਅੱਜ? ਮੀਂਹ ਕਾਫੀ ਪੈ ਰਿਹਾ ਜੀ ਰਾਤ ਦਾ। ਠੰਡ ਹੁਣ ਵੱਧ ਸਕਦੀ ਜੀ ਜ਼ਿਆਦਾ, ਵਧੂਗੀ ਸੀ ਸਾ ਠੰਡ ਤਾਂ। ਸਟਫਿੰਗ ਥੋੜ੍ਹੀ ਜਿਹੀ ਕੁ ਜ਼ਿਆਦਾ ਪਾ ਲੈਂਦੇ ਆਪਾਂ। ਢਾਬਾ ਸਟਾਈਲ ਪਰੌਂਠਾ ਬਣਾਤਾ ਜੀ ਅੱਜ ਅਸੀਂ। ਗੋਭੀ ਪਈ ਤੀ ਜੀ ਲਿਆਂਦੀ ਤੇ ਆਪਾਂ ਨੇ, ਮੈਂ ਚਲੋ ਅੱਜ ਪਰੌਂਠੇ ਹੀ ਬਣਾਉਂਦੇ ਹਾਂ। ਹੁਣ ਆਪਾਂ ਨੇ ਇਹਨੂੰ ਵੇਲ ਦੇਣਾ ਜੀ ਪਰੌਂਠੇ ਨੂੰ। ਮੈਂ ਤਾਂ ਗੋਭੀ ਦਾ ਜੀ ਪਾਣੀ ਨਿਚੋੜਤਾ ਸੀਗਾ ਜੀ ਪਾ ਕੇ ਇਹਦੇ ਵਿੱਚ ਨਾ ਨੂਣ, ਨਹੀਂ ਤਾਂ ਇਹ ਫਿਰ ਫਟ ਜਾਂਦੇ ਆ, ਵਧੀਆ ਨਹੀਂ ਬਣਦੇ। ਆਹ ਦੇਖੋ ਜੀ, ਹੁਣ ਫਟਦੇ ਨਹੀਂ ਹੈਗੇ, ਸਾਰੇ ਵਧੀਆ ਬਣੇ ਹੋਏ। ਹੈਵੀ ਹੋ ਗਈ ਥੋੜ੍ਹੇ ਜ਼ਿਆਦਾ ਇਹ ਜੀ। ਮੈਨੂੰ ਤਾਂ ਜੀ ਬਹੁਤ ਪਰੌਂਠੇ ਪਸੰਦ ਹੈ ਜੀ। ਤੁਹਾਨੂੰ ਕਿਹਨੂੰ ਕਿਹਨੂੰ ਪਸੰਦ ਹੈ ਜੀ? ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ।
ਇਹ ਦੇਖੋ ਜੀ, ਵਧੀਆ ਸੇਕ ਹੋ ਗਿਆ ਜੀ ਪਰੌਂਠਾ। ਜ਼ੂਮ ਕਰਕੇ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਪਰਾਂਠੇ ਤਾਂ ਜੀ ਇਸ ਤਰ੍ਹਾਂ ਦੇ ਹੀ ਸਵਾਦ ਲੱਗਦੇ ਨੇ ਵਧੀਆ, ਥੋੜ੍ਹੀ ਜਿਹੀ ਸਟਫਿੰਗ ਜ਼ਿਆਦਾ ਤੇ ਖਾਣ 'ਚ ਟੇਸਟੀ। ਆਹ ਲਓ ਜੀ, ਰੈਡੀ ਹੋ ਗਿਆ ਆਪਣਾ ਪਰਾਂਠਾ। ਹਟ ਤਾਂ ਗਿਆ ਜੀ ਮੀਂਹ। Nimrat ਲੱਗ ਗਈ ਜੀ ਖੇਲਣ। ਮੌਸਮ ਠੀਕ ਹੋ ਗਿਆ। ਸੇ ਪੈਂਦੀਆਂ ਥੋੜ੍ਹੀ ਥੋੜ੍ਹੀਆਂ ਜਿਹੀਆਂ ਕਿਣੀਆਂ। ਹੈ, ਕੀ ਹੋ ਗਿਆ? ਸੱਟ ਵੱਜੀ? ਬਸ ਠੀਕ ਹੋ ਗਈ? ਹੂੰ, ਆ ਜਾ ਦਿਖਾਈ। ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਰਿਓ, ਸਤਿ ਸ਼੍ਰੀ ਅਕਾਲ ਕਰ ਦੋ ਤੇ ਸਾਰਿਆਂ ਨੂੰ ਜੀ। ਵੀਡੀਓ ਨੂੰ ਕਰਿਆ ਕਰੋ ਜੀ ਲਾਈਕ ਤੇ ਸਬਸਕ੍ਰਾਈਬ। ਜੋ ਵੀਡੀਓ 'ਚ ਅੱਛਾ ਲੱਗਦਾ ਜੀ ਉਹ ਵੀ ਦੱਸਿਆ ਕਰੋ, ਨਹੀਂ ਅੱਛਾ ਲੱਗਦਾ ਜੀ ਉਹ ਵੀ ਦੱਸਿਆ ਕਰੋ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਮਿਲਦੇ ਹਾਂ ਜੀ ਆਪਾਂ ਨੈਕਸਟ ਕਿਸੇ ਦੂਜੀ ਵੀਡੀਓ ਦੇ ਨਾਲ। Nimrat ਲੱਗੀ ਫੋਨ ਹੁਣ ਖੋਣ। ਮਿਲਦੇ ਹਾਂ ਜੀ ਆਪਾਂ ਦੂਸਰੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਏ ਕਰਦੇ nimrat, ਬਾਏ ਕਰਦੇ ਫਿਰ। ਬਾਏ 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 ਕਰ ਦੋ।